ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। I hope ਕਿ ਸਾਰੇ ਠੀਕ ਠਾਕ ਹੋਣਗੇ, ਚੜ੍ਹਦੀ ਕਲਾ ਵਿੱਚ ਹੋਣਗੇ ਤੇ ਮੈਂ ਵੀ ਠੀਕ ਠਾਕ ਹਾਂ ਜੀ। ਤੇ ਮੇਰਾ ਨਾਮ ਬਲਜਿੰਦਰ ਕੌਰ ਹੈ ਜੀ। ਤੇ ਅੱਜ ਅਸੀਂ ਗੱਲ ਕਰਦੇ ਹਾਂ ਦੰਦ 'ਚ ਤੇ ਜਾੜ 'ਚ ਦਰਦ ਕਰਨ ਲੱਗ ਜਾਂਦਾ ਜੀ ਜਿਵੇਂ ਸਾਡਾ, ਤੇ ਆਪਾਂ ਉਹਨੂੰ ਘਰ ਬੈਠੇ ਹੀ ਕਿਵੇਂ ਠੀਕ ਕਰ ਸਕਦੇ ਹਾਂ ਜੀ। ਤੇ ਕਿਉਂਕਿ ਆਪਾਂ ਕਈ ਵਾਰ ਰਾਤ ਨੂੰ ਦਰਦ ਕਰਨ ਲੱਗ ਜਾਂਦਾ ਹੈ ਜੀ, ਤੇ ਆਪਾਂ ਡਾਕਟਰ ਕੋਲ ਨਹੀਂ ਜਾ ਸਕਦੇ ਐਮਰਜੈਂਸੀ 'ਚ, ਬਟ ਕਈ ਚਲੇ ਵੀ ਜਾਂਦੇ ਆ ਚਲੋ, ਬਟ ਛੋਟੀ ਜਿਹੀ ਇੱਕ ਉਹਦੇ ਲਈ ਆਪਾਂ ਐਮਰਜੈਂਸੀ 'ਚ ਜਲਦੀ ਨਹੀਂ ਜਾ ਸਕਦੇ, ਤਾਂ ਘਰੇ ਬਹਿ ਕੇ ਆਪਾਂ ਦਰਦ ਨੂੰ ਕਿਵੇਂ ਠੀਕ ਕਰ ਸਕਦੇ ਹਾਂ ਜੀ, ਚਲੋ ਗੱਲ ਕਰਦੇ ਹਾਂ ਜੀ। ਤਾਂ ਜੀ ਠੀਕ ਕਰ ਸਕਦੇ ਹਾਂ ਜੀ, ਚਲੋ ਗੱਲ ਕਰਦੇ ਹਾਂ ਜੀ। ਤੇ ਤਾਂ ਦਰਦ 'ਚ ਕਿਵੇਂ ਆਪਾਂ ਰਾਹਤ ਪਾ ਸਕਦੇ ਹਾਂ ਜੀ, ਚਲੋ ਦੱਸਣ ਲੱਗੇ ਜੀ। ਦੱਸਣ ਤੋਂ ਪਹਿਲਾਂ ਸਾਰਿਆਂ ਨੂੰ ਬੇਨਤੀ ਹੈ ਜੀ, ਸਾਰੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੇ, ਸ਼ੇਅਰ ਕਰੇ, ਲਾਈਕ ਕਰੇ, ਤੇ ਤਾਂ ਕਿ ਸਾਰਿਆਂ ਨੂੰ ਮੇਰੀ ਵੀਡੀਓ ਦੇਖਣ ਨੂੰ ਮਿਲ ਸਕੇ, ਤਾਂ ਵਧੀਆ ਤੋਂ ਵਧੀਆ ਮੈਂ ਹੋਰ ਵੀਡੀਓ ਸ਼ੇਅਰ ਕਰ ਸਕਾਂ ਤੁਹਾਡੇ ਨਾਲ ਜੀ। ਤੇ ਚਲੋ ਵੀਡੀਓ ਨੂੰ ਸਟਾਰਟ ਕਰਦੇ ਹਾਂ ਜੀ। ਤੇ ਜਿਵੇਂ ਕਿ ਸਾਡਾ ਰਾਤ ਨੂੰ ਦਰਦ ਕਰਨ ਲੱਗ ਜਾਂਦਾ ਜੀ, ਜਾੜ ਜਾਂ ਦਰਦ, ਕਈ ਵਾਰ ਆਪਾਂ ਕੀ ਹੁੰਦਾ ਹੈ, ਰਾਤ ਨੂੰ ਆਪਾਂ ਰੋਟੀ ਖਾਂਦੇ ਹਾਂ, ਕੋਈ ਬੈ ਵਾਲੀ ਚੀਜ਼ ਖਾ ਲਈ, ਜਿਵੇਂ ਆਲੂ ਹੋ ਗਿਆ, ਕੜ੍ਹੀ ਹੋ ਗਈ, ਦਾਲ ਹੋ ਗਈ, ਅਚਾਰ ਹੋ ਗਿਆ ਜੀ, ਆਹ ਬੈ ਵਾਲੀ ਚੀਜ਼ ਹੁੰਦੀ ਹੈ ਜੀ। ਤੇ ਆਪਾਂ ਖਾ ਤਾਂ ਲੈਂਦੇ ਹਾਂ ਜੀ, ਕਿਉਂਕਿ ਸਵਾਦ ਲਈ ਖਾਣਾ ਵੀ ਪੈਂਦਾ, ਕੀ ਕਰੀਏ, ਜੀਭ ਦਾ ਸਵਾਦ ਹੈ ਜੀ, ਖਾਣਾ ਪੈਂਦਾ ਹੈ ਜੀ। ਤੇ ਫਿਰ ਅਚਾਨਕ ਤੋਂ ਸਾਡੀ ਜਾੜ ਜਾਂ ਦਰਦ, ਦੰਦ ਪੇਨ ਕਰਨ ਲੱਗ ਜਾਂਦਾ ਹੈ ਜੀ ਅਚਾਨਕ ਤੋਂ। ਤਾਂ ਆਪਾਂ ਉਹਨੂੰ ਕਿਵੇਂ ਠੀਕ ਕਰੀਏ? ਆਪਾਂ ਕੋਲ ਜੀ ਘਰੇ, ਵੈਸੇ ਸਾਰਿਆਂ ਦੇ ਘਰੇ ਹੁੰਦੀ ਹੈ ਜੀ ਉਹ ਅਵੇਲੇਬਲ ਚੀਜ਼। ਤੋ ਆਪਾਂ ਉਹਨੂੰ ਕਹਿੰਦੇ ਆ ਜੀ ਚਟਿਕਣੀ, ਕੱਪੜੇ 'ਤੇ ਟੰਗਣ ਵਾਲੀ, ਪਤਾ ਹੀ ਹੋਣਾ ਜੀ ਤੁਹਾਨੂੰ। ਤੇ ਉਹ ਮੈਂ ਦਿਖਾ ਵੀ ਦਿੰਦੀ, ਦਿਖਾਵਾਂਗੀ ਜੀ ਵੀ ਤੁਹਾਨੂੰ ਕਿ ਕਿਹੜੀ ਹੁੰਦੀ ਹੈ ਜੀ। ਤੇ ਉਹ ਤੁਸੀਂ ਯੂਜ਼ ਕਰਨੀ ਹੈ ਜੀ, ਲੈਣੀ ਹੈ, ਤੇ 5 ਮਿੰਟ ਦੇ ਅੰਦਰ ਅੰਦਰ ਤੁਹਾਡਾ ਦਰਦ ਗਾਇਬ ਹੋ ਜਾਣਾ ਜੀ। ਚਲੋ ਦੱਸਦੇ ਹਾਂ ਜੀ ਕਿਵੇਂ ਟ੍ਰਿਕ ਯੂਜ਼ ਕਰਨੀ ਹੈ ਜੀ। ਤੇ ਤੁਹਾਡਾ ਜਿਹੜਾ ਦਰਦ, ਜਿਹੜੀ ਸਾਈਡ ਤੁਹਾਡਾ ਦਰਦ ਹੋ ਰਿਹਾ ਜੀ, ਜਿਵੇਂ ਰਾਈਟ ਸਾਈਡ ਹੈ, ਲੈਫਟ ਸਾਈਡ, ਜਿਹੜੀ ਮਰਜ਼ੀ ਸਾਈਡ, ਜੇ ਰਾਈਟ ਸਾਈਡ ਹੋ ਰਿਹਾ ਜੀ ਤੁਹਾਡਾ ਦਰਦ, ਤਾਂ ਉਹ ਚਟਿਕਣੀ ਲੈਣੀ ਹੈ ਜੀ ਤੁਸੀਂ। ਉਹ ਚਟਿਕਣੀ ਲੈ ਕੇ ਤੁਸੀਂ ਆਪਣੇ ਕੰਨ 'ਤੇ ਲਗਾਉਣੀ ਹੈ ਜੀ 5 ਮਿੰਟ ਲਈ ਜੀ। ਲਗਾ ਕੇ ਰੱਖਣੀ ਹੈ, ਤਾਰਨੀ ਨਹੀਂ ਹੈ ਜੀ। ਕਦੀ ਤੁਸੀਂ ਕਹਿਣ ਲੱਗ ਜਾਓ ਵੀ ਦਰਦ ਹੋ ਰਿਹਾ, ਪੇਨ ਹੋ ਰਿਹਾ, ਮੈਂ ਤਾਰ ਦਿਆਂ, ਨਾ, ਇਵੇਂ ਨਹੀਂ ਕਰਨਾ ਜੀ, ਫਿਰ ਟ੍ਰਿਕ ਕੰਮ ਨਹੀਂ ਕਰੂਗੀ ਜੀ। ਤਾਂ ਤੁਸੀਂ 5 ਮਿੰਟ ਲਈ ਉਹਨੂੰ ਲਗਾ ਕੇ ਰੱਖਣਾ, ਜਿਹੜੀ ਜਾੜ 'ਚ ਦਰਦ ਕਰ ਰਿਹਾ ਉਸ ਸਾਈਡ ਦੀ ਕੰਨ 'ਚ ਲਗਾ ਕੇ ਰੱਖਣੀ ਉਹ ਚਟਿਕਣੀ ਜੀ, ਠੀਕ ਹੈ ਜੀ।
ਤਾਂ 5 ਮਿੰਟ ਲਈ ਤੁਸੀਂ ਯੂਜ਼ ਕਰਿਓ ਉਹਨੂੰ, ਤਾਂ ਉਹਦੇ ਬਾਅਦ ਤਾਰਿਓ, ਤਾਂ ਦੇਖਿਓ ਤੁਸੀਂ, ਤੁਹਾਨੂੰ ਫਰਕ ਲੱਗਿਆ ਕਿ ਨਹੀਂ। ਕਿਉਂਕਿ ਮੈਂ ਖੁਦ ਟ੍ਰਿਕ ਆ ਯੂਜ਼ ਕੀਤੀ ਹੋਈ ਹੈ ਜੀ, ਤਾਂ ਮੈਨੂੰ ਤਾਂ ਬਿਲਕੁਲ ਬੈਨੀਫਿਟ ਬੈਠਿਆ ਜੀ ਇਹਦਾ। ਮੇਰਾ ਅਚਾਨਕ ਤੋਂ ਮੈਨੂੰ ਪਤਾ ਹੈ ਇਤਨਾ ਦਰਦ ਹੋ ਰਿਹਾ ਸੀ, ਮੈਂ ਰੋਟੀ ਖਾ ਰਹੀ ਸੀ, ਮੇਰੀ ਜਾੜ 'ਚ ਇੰਨਾ ਦਰਦ ਹੋ ਰਿਹਾ ਸੀ, ਤਾਂ ਮੈਂ ਰੋਟੀ ਰਾਟੀ ਖਾ ਕੇ ਪਾਣੀ ਕੁੱਲੂ ਕਾਲੂ ਕਰਕੇ ਤਾਂ ਮੈਂ ਉਹ ਚਟਿਕਣੀ ਯੂਜ਼ ਕੀਤੀ 5 ਮਿੰਟ ਲਈ। 5 ਮਿੰਟ ਵੀ ਵੈਸੇ ਮੈਂ ਲਗਾਈ ਨਹੀਂ ਸੀ, 2-3 ਮਿੰਟ ਹੀ ਲਾਈ, ਬਟ ਤੁਸੀਂ ਜੇ ਜ਼ਿਆਦਾ ਹੀ ਪੇਨ ਹੈ ਜੀ, 5 ਮਿੰਟ ਜ਼ਰੂਰ ਯੂਜ਼ ਕਰਿਓ ਜੀ। ਤਾਂ ਬਟ ਮੈਨੂੰ ਬਹੁਤ ਫਰਕ ਲੱਗਿਆ ਉਹ ਤੋਂ। ਮੇਰਾ ਮਤਲਬ ਹੁਣ ਕਈ ਦਿਨਾਂ ਤੋਂ ਦਰਦ ਨਹੀਂ ਕਰ ਰਿਹਾ ਉਹ ਚੀਜ਼ ਯੂਜ਼ ਕਰਨੇ ਤੋਂ, ਟ੍ਰਿਕ ਤੋਂ ਜੀ। ਤਾਂ ਤੁਸੀਂ ਵੀ ਉਹ ਚਟਿਕਣੀ ਲਿਓ ਜੀ, ਜਿਹੜੀ ਜਾੜ 'ਚ ਦਰਦ ਕਰ ਰਿਹਾ ਉਸ ਸਾਈਡ ਕੀ ਕੰਨ 'ਚ ਤੁਸੀਂ ਲਾਣੀ ਹੈ 5 ਮਿੰਟ ਲਈ ਜੀ। ਤਾਂ ਤੁਸੀਂ ਦੇਖਿਓ ਜਾੜ 'ਚ ਦਰਦ ਗਾਇਬ ਹੋ ਜਾਣਾ ਜੀ। ਤਾਂ ਤੁਹਾਨੂੰ ਉਹ ਚਟਿਕਣੀ ਵੀ ਦਿਖਾ ਦਿੰਦੇ ਆ ਜੀ। ਆਹ ਚਟਿਕਣੀ ਹੁੰਦੀ ਹੈ ਜੀ, ਦੇਖੋ ਜੀ, ਠੀਕ ਹੈ ਜੀ। ਆਹ ਆਪਾਂ ਨੇ ਲੈ ਲੈਣੀ ਹੈ ਜੀ। ਜਿਹੜੇ ਇੱਧਰ ਦਰਦ ਕਰ ਰਿਹਾ ਤਾਂ ਇੱਧਰ ਲਗਾਣੀ ਹੈ ਜੀ, ਇੱਧਰ ਦਰਦ ਕਰ ਰਿਹਾ ਤਾਂ ਇੱਧਰ ਲਗਾਣੀ ਹੈ ਜੀ, ਠੀਕ ਹੈ ਜੀ। ਤਾਂ ਤੁਸੀਂ ਆਹ ਲੈ ਕੇ ਜੀ ਟ੍ਰਿਕ ਯੂਜ਼ ਕਰ ਸਕਦੇ ਹੋ ਜੀ। ਤਾਂ ਤੁਸੀਂ ਜ਼ਰੂਰ ਦੱਸਿਓ ਜੀ ਵੀ ਤੁਹਾਡੇ ਦਰਦ ਠੀਕ ਹੋਇਆ ਜਾਂ ਨਹੀਂ ਠੀਕ ਹੋਇਆ ਇਸ ਟ੍ਰਿਕ ਤੋਂ। ਮੇਰਾ ਤਾਂ ਦੇਖੋ ਦਰਦ ਠੀਕ ਹੋਇਆ, ਤਾਂ ਮੈਂ ਤੁਹਾਨੂੰ ਸ਼ੇਅਰ ਕੀਤੀ ਆ ਵੀਡੀਓ। ਚਲੋ ਮੈਂ ਸੋਚਿਆ ਵੀ ਸਾਰਿਆਂ ਨੂੰ ਸ਼ੇਅਰ ਕਰ ਦਿੰਦੇ ਆ, ਤਾਂ ਕਿਸੇ ਨੂੰ, ਕਿਉਂਕਿ ਕੋਈ ਡਾਕਟਰ ਕੋਲ ਨਹੀਂ ਜਾ ਸਕਦਾ, ਰਾਤ ਬਰਾਤ ਦਰਦ ਹੋਣ ਲੱਗ ਜਾਂਦਾ ਹੈ ਜੀ। ਤਾਂ ਤੁਸੀਂ ਵੀ ਆਹ ਟ੍ਰਿਕ ਜ਼ਰੂਰ ਯੂਜ਼ ਕਰਿਓ ਜੀ, ਤਾਂ ਕਿ ਔਰ ਸਾਰਿਆਂ ਨੂੰ ਸ਼ੇਅਰ ਵੀ ਕਰ ਦਿਓ ਜੀ, ਤਾਂ ਕਿ ਸਾਰਿਆਂ ਨੂੰ ਵੀ ਜਾਣਕਾਰੀ ਮਿਲ ਸਕੇ ਇਸ ਬਾਰੇ। ਤਾਂ ਤੁਹਾਨੂੰ ਕਿਵੇਂ ਦੀ ਮੇਰੀ ਵੀਡੀਓ ਲੱਗੀ, ਤਾਂ ਜ਼ਰੂਰ ਮੈਨੂੰ ਕਮੈਂਟ ਕਰਕੇ ਦੱਸਿਆ ਕਰੋ ਜੀ, ਤਾਂ ਕਿ ਹੋਰ ਵੀ ਮੈਂ ਅੱਛੀ ਅੱਛੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਸਕਾਂ। ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ ਮੇਰੇ ਚੈਨਲ ਨੂੰ ਜੀ, ਤਾਂ ਕਿ ਤੁਹਾਡੇ ਸਪੋਰਟ ਹੋਊਗਾ, ਤੁਹਾਡਾ ਪਿਆਰ ਮਿਲੂਗਾ, ਤਾਂ ਹੀ ਮੈਂ ਵਧੀਆ ਵਧੀਆ ਵੀਡੀਓ ਪਾ ਸਕਾਂ ਜੀ ਤੁਹਾਡੇ ਲਈ। ਤਾਂ ਜੀ ਚਲੋ ਫਿਰ ਤੋਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਤਾਂ ਟ੍ਰਿਕ ਜ਼ਰੂਰ ਯੂਜ਼ ਕਰਿਓ ਜੀ ਮੇਰੇ ਕਹਿਣ ਤੋਂ ਇੱਕ ਵਾਰ। ਤਾਂ ਫਿਰ ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ। ਓਕੇ ਜੀ, ਧੰਨਵਾਦ ਜੀ।